ਇਹਨਾਂ ਦਾ ਹਾਂ ਲਾਈਨ ਅਪ ਕਰਵਾ ਦਿਓ ਤੇ ਸਾਡੇ ਮੁੱਖ ਮਹਿਮਾਨ ਉਹਨਾਂ ਨੂੰ ਅਸ਼ੀਰਵਾਦ ਦੇਣ ਜਾ ਰਹੇ ਆ।
ਸੋ ਟੀਮਾਂ ਦੇ ਨਾਲ ਜਾਣ ਪਛਾਣ ਕੀਤੀ ਜਾ ਰਹੀ ਹੈ। ਦੋਵੇਂ ਟੀਮਾਂ ਦੇ ਖਿਡਾਰੀ ਗਰਾਊਂਡ ਦੇ ਵਿੱਚ ਮੌਜੂਦ ਨੇ। ਛੱਬੀਵਾਂ ਸਰਦਾਰ ਹਰਜੀਤ ਸਿੰਘ ਮਾਲ, ਕਸ਼ਮੀਰੀ ਲਾਲ ਮੰਗੂਵਾਲ ਜੀ, ਮਾਸਟਰ ਜਸਵੀਰ ਸਿੰਘ ਮੰਗੂਵਾਲ ਜੀ। ਸੋ ਉਦਘਾਟਨ ਦੀ ਇਹ ਰਸਮ ਕੀਤੀ ਜਾ ਚੁੱਕੀ ਹੈ, ਗੁਬਾਰੇ ਛੱਡੇ ਜਾ ਚੁੱਕੇ ਨੇ। ਹੁਣ ਚੰਦ ਪਲਾਂ ਦਰਮਿਆਨ ਪਹਿਲਾ ਮੈਚ ਜਿਹੜਾ ਛੱਬੀਵੇਂ ਰਾਜ ਪੱਧਰੀ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਦਾ ਪਹਿਲਾ ਮੈਚ
ਮੈਨੂੰ ਵੀ ਕਵਰ ਕਰਨਾ ਕਰਮ ਭਾਈ ਨਾਲ।
ਕੁਝ ਪਲਾਂ ਦਰਮਿਆਨ ਸਾਡੇ ਵਿੱਚ ਖੇਲਿਆ ਜਾਵੇਗਾ। ਸੋ ਉਦਘਾਟਨ ਦੀ ਰਸਮ ਹੈ ਜਿਹੜੀ ਉਹ ਹੋ ਚੁੱਕੀ ਹੈ।
ਹਾਂਜੀ ਮਾਲ ਸਾਹਿਬ, ਅੱਜ ਫੁੱਟਬਾਲ ਦਾ ਜਿਹੜਾ ਟੂਰਨਾਮੈਂਟ ਦਾ ਪਹਿਲਾ ਦਿਨ ਹੈ, ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ?
ਹਾਂਜੀ, ਪਹਿਲਾਂ ਤਾਂ ਮੈਂ ਸਾਰੇ ਹੀ ਜਿੰਨੇ ਵੀ ਪਤਵੰਤੇ ਸੱਜਣ, ਇਲਾਕੇ ਦੇ ਸੱਜਣ, ਖਿਡਾਰੀ, ਆਪਣੇ ਆਪਣੇ ਜਿਹੜੇ ਵੀ ਹੋਰ ਵੀ ਜਿੰਨੇ ਵੀ ਪੱਤਰਕਾਰ ਆਏ ਆ, ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਮੈਂ ਉਹਨਾਂ ਦਾ ਬੜਾ ਹਾਰਦਿਕ ਧੰਨਵਾਦੀ ਹਾਂ। ਤੇ ਅੱਜ ਜਿਹੜਾ ਛੱਬੀਵਾਂ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਯਾਦਗਾਰੀ ਟੂਰਨਾਮੈਂਟ ਜਿਹੜਾ ਉਹ ਸ਼ੁਰੂ ਹੋ ਚੁੱਕਾ ਤੇ ਬਹੁਤ ਹੀ ਵਧੀਆ ਰੌਣਕ ਆ। ਸੋ ਮੈਂ ਖਿਡਾਰੀਆਂ ਨੂੰ ਵੀ ਬੇਨਤੀ ਕਰਦਾ ਹਾਂ ਸਾਰਿਆਂ ਨੂੰ ਹੀ ਵੀ ਉਹ ਸਪੋਰਟਸਮੈਨਸ਼ਿਪ ਦਿਖਾਲਣ, ਕਿਸੇ ਨਾਲ ਵੀ ਲੜਨ ਭਿੜਨਾ ਤੇ ਜਾਬਤੇ ਦੇ ਵਿੱਚ ਰਹਿ ਕੇ ਹੀ ਆਪਣਾ ਜਿਹੜਾ ਇਹ ਸਾਰਾ ਹੀ ਆਪਣੀ ਖੇਡ ਦਾ ਪ੍ਰਦਰਸ਼ਨ ਕਰਨ ਚੰਗੀ ਤਰ੍ਹਾਂ। ਸੋ ਜਿਹੜਾ ਇਹ ਟੂਰਨਾਮੈਂਟ ਹੈ, ਇਹ ਲਗਾਤਾਰ ਦਸ ਦਸੰਬਰ ਤੱਕ ਚੱਲਣਾ। ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ ਬੜਾ ਸੁਚੱਜੇ ਢੰਗ ਦੇ ਨਾਲ। ਹਰੇਕ ਨੂੰ ਲੰਗਰ ਤੇ ਚਾਹ ਦਾ ਪ੍ਰਬੰਧ, ਜਾਣੀ ਚਾਹ ਦਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਗਿਆ। ਹਰੇਕ ਨੂੰ ਮੌਕਾ ਮਿਲੂਗਾ ਲੰਗਰ ਛਕਣ ਦਾ ਤੇ ਚਾਹ ਪੀਣ ਦਾ। ਸੋ ਮੈਂ ਫੇਰ ਅਖੀਰ ਦੇ ਵਿੱਚ ਇਲਾਕੇ ਦੇ ਪਤਵੰਤੇ ਸੱਜਣ, ਜਿੰਨੇ ਵੀ ਡੋਨਰ ਆ ਇਸ ਟੂਰਨਾਮੈਂਟ ਦੇ, ਕਿਉਂਕਿ ਡੋਨਰਾਂ ਦੀ ਲਿਸਟ ਬਹੁਤ ਵੱਡੀ ਆ, ਜੇ ਮੈਂ ਨਾਂ ਲੈਣ ਲੱਗਾ ਤਾਂ ਮੈਨੂੰ ਨਾਂ ਭੁੱਲ ਜਾਣੇ ਆ ਕਾਫੀ। ਸੋ ਮੈਂ ਸਾਰਿਆਂ ਦਾ ਹੀ ਟੂਰਨਾਮੈਂਟ ਕਮੇਟੀ ਵੱਲੋਂ, ਆਪਣੇ ਵੱਲੋਂ ਬੜਾ ਧੰਨਵਾਦੀ ਹਾਂ ਤੇ ਇਦਾਂ ਹੀ ਸਹਿਯੋਗ ਗਾਹਾਂ ਨੂੰ ਵੀ ਦਿੰਦੇ ਰਹਿਣ ਤੇ ਬੜੇ ਧੰਨਵਾਦੀ ਹੋਵਾਂਗੇ।
ਖਿਡਾਰੀਆਂ ਲਈ ਕਿੱਦਾਂ ਦੇ ਪ੍ਰਾਈਜ਼ ਐਤਕੀ ਰੱਖੇ ਇਨਾਮ ਜੀ?
ਐਤਕੀ ਜਿਹੜਾ ਪਹਿਲਾ ਇਨਾਮ ਹੈਗਾ ਇੱਕ ਲੱਖ ਰੁਪਈਏ ਦਾ ਤੇ ਦੂਜਾ ਜਿਹੜਾ ਇਨਾਮ ਹੈਗਾ ਪਝੱਤਰ ਹਜ਼ਾਰ ਰੁਪਈਏ ਦਾ।
ਹਾਂਜੀ, ਹੋਰ ਟੀ ਏ ਡੀ ਏ ਵਗੈਰਾ?
ਹਾਂਜੀ ਹਾਂਜੀ ਟੀ ਏ ਡੀ ਏ ਮੇਰਾ ਖਿਆਲ ਮੈਨੂੰ ਹੁਣ ਪੂਰਾ ਤਾਂ ਨਹੀਂ, ਪਰ ਛੇ ਹਜ਼ਾਰ ਸੱਤ ਹਜ਼ਾਰ ਕਰ ਦਿੱਤਾ ਜੀ। ਅੱਗੇ ਛੇ ਛੇ ਹੁੰਦਾ ਸੀ, ਹੁਣ ਸੱਤ ਹਜ਼ਾਰ ਹਰੇਕ ਟੀਮ ਨੂੰ, ਚਾਹੇ ਉਹ ਜਿੱਤੇ ਜਾਂ ਹਾਰੇ, ਉਹਨਾਂ ਨੂੰ ਹਰੇਕ ਟੀਮ ਨੂੰ ਮਿਲੂਗਾ ਸੱਤ ਹਜ਼ਾਰ ਟੀ ਏ ਡੀ ਏ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ ਰਾਣਾ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ? ਤੁਸੀਂ ਉਦਘਾਟਨੀ ਰਸਮਾਂ ਨਿਭਾਈਆਂ ਅੱਜ ਟੂਰਨਾਮੈਂਟ ਦੀਆਂ।
ਹਾਂਜੀ, ਬਹੁਤ ਇਹ ਟੂਰਨਾਮੈਂਟ ਜੀ ਬਹੁਤ ਵਧੀਆ ਚੀਜ਼ ਆ, ਬੜਾ ਬੜਾ ਵੱਡਾ ਉਪਰਾਲਾ ਹੈ ਜੀ ਇੱਥੇ ਦਾ। ਅਸੀਂ ਇਹ- ਇਸ ਟੂਰਨਾਮੈਂਟ ਦੇ ਨਾਲ ਜਿੰਨੇ ਸਹਿਯੋਗੀ ਆ, ਉਹਨਾਂ ਦਾ ਵੀ ਉਹਨਾਂ ਦਾ ਤੇ ਧੰਨਵਾਦੀ ਹਾਂ, ਤੇ ਖਾਸ ਕਰਕੇ ਇੱਥੇ ਜਿਹੜੇ ਜਿਹੜੇ ਦਰਸ਼ਕ ਦੇਖਣ ਆਉਂਦੇ ਹਨ, ਉਹਨਾਂ ਵੀ ਵੀ ਧੰਨਵਾਦੀ ਹਾਂ। ਅਸੀਂ ਚਾਹੁੰਦੇ ਇਹ ਟੂਰਨਾਮੈਂਟ ਇਸੇ ਤਰ੍ਹਾਂ ਚੱਲਦਾ ਰਹੇ ਸਦਾ ਹੀ, ਤਾਂ ਤਾਂ ਜੋ ਆਉਣ ਵਾਲੀ ਪੀੜ੍ਹੀਆਂ ਨੂੰ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਹਾਂ ਕਿ ਇੱਥੇ ਕੋਈ ਵਧੀਆ ਟੂਰਨਾਮੈਂਟ।
ਤੁ- ਤੁਸੀਂ ਵੀ ਆਪ ਫੁੱਟ ਹਾਂਜੀ ਤੁਸੀਂ ਵੀ ਆਪ ਫੁੱਟਬਾਲ ਦੇ ਖਿਡਾਰੀ ਰਹੇ ਆ, ਕਿਸ ਤਰ੍ਹਾਂ ਦੀਆਂ ਹ- ਖਿਡਾਰੀਆਂ ਨੂੰ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੀ ਖੇਡ ਖੇਡਣ?
ਹਾਂਜੀ, ਅਸੀਂ ਰਹੇ ਹਾਂ ਜੀ ਆਪਣੇ ਪਹਿਲੇ ਜਿੱਦਾਂ। ਹਾਂ, ਬ- ਬੜੀ ਕਲੀਨ ਗੇਮ ਗੇਮ ਖੇਡਣ ਇਹ ਤੇ ਸਪੋਰਟਸਮੈਨ ਸਪਿਰਿਟ ਆਪਣੇ ਦਿਖਾਲਣ, ਤੇ ਖੇਡਣਾ ਬਹੁਤ ਜ਼ਰੂਰੀ ਆ, ਇਹ ਸਿਹਤ ਲਈ ਵੀ ਚੰਗਾ ਆ ਤੇ ਬੰਦਾ ਅ- ਬੁਰੇ ਕੰਮਾਂ ਤੋਂ ਬਚ ਇਹਨਾਂ ਨਾਲ ਬਚ ਜਾਂਦਾ।
ਠੀਕ ਹੈ ਜੀ, thank. ਹਾਂਜੀ ਗੁਰਦਿਆਲ ਜੀ।
ਮਾਹੀ ਸਾਹਿਬ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਇਸ ਸਾਲ ਛੱਬੀਵਾਂ ਸ਼ਹੀਦ ਭਗਤ ਸਿੰਘ ਮੈਮੋਰੀਅਲ ਫੁੱਟਬਾਲ ਟੂਰਨਾਮੈਂਟ ਜਿਹੜਾ ਅੱਜ ਸ਼ੁਰੂ ਹੋਇਆ, ਉਹਦਾ ਪਹਿਲਾ ਮੈਚ ਜਿਹੜਾ F C Guru F C club Jalandhar ਤੇ ਵਰਸੇ ਪੰਜਾਬ ਪੁਲਿਸ ਜਲੰਧਰ ਦੇ ਦਰਮਿਆਨ ਆ ਮੇਰੇ ਪਿੱਛੇ ਖੇਡਿਆ ਜਾ ਰਿਹਾ ਤੇ ਬਹੁਤ ਹੀ ਵਧੀਆ ਢੰਗ ਨਾਲ ਸਾਡੇ ਪੂਰੇ ਪ੍ਰਬੰਧ ਹੋ ਚੁੱਕੇ ਆ।
ਹਾਂਜੀ।
ਜਿਵੇਂ ਕਿ ਮਾਲ ਸਾਹਿਬ ਨੇ ਦੱਸਿਆ ਵੀ ਡੋਨਰ ਜਿਹੜੇ ਸਾਡੇ ਤਕਰੀਬਨ ਪੰਦਰਾਂ ਕੁ ਦਿਨ ਤੋਂ ਲਗਾਤਾਰ ਸਾਡੇ ਸੰਪਰਕ 'ਚ ਆ ਕਿ ਕੋਈ ਪੈਸੇ ਕਿੱਥੋਂ ਦੱਸਦੇ ਵੀ ਇੱਥੋਂ ਤੁਸੀਂ ਪੈਸੇ ਫੜ ਲਿਓ ਜਾਂ ਸਾਡੇ ਕੋਲ ਪਹੁੰਚਾ ਰਹੇ ਆ। ਬਹੁਤ ਉਹਨਾਂ ਦਾ ਧੰਨਵਾਦ ਆ। ਔਰ ਵੱਧ ਚੜ੍ਹ ਕੇ ਮੈਂ ਸਮਝਦਾ ਵੀ ਜਦੋਂ ਅਸੀਂ ਟੂਰਨਾਮੈਂਟ ਸ਼ੁਰੂ ਕੀਤਾ ਸੀ, ਉਦੋਂ ਮੇਰਾ ਖਿਆਲ ਹੈ ਵੀ ਸਾਡਾ ਬਜਟ ਦੋ ਕੁ ਲੱਖ ਦੇ ਥੱਲੇ ਥੱਲੇ ਰਹਿ ਜਾਂਦਾ ਸੀ ਤੇ ਕਾਹਮਾ ਸਾਹਿਬ ਸਾਨੂੰ ਕਹਿੰਦੇ ਹੁੰਦੇ ਸੀ ਵੀ ਜਿੰਨੇ ਕੁ ਤੁਹਾਡੇ ਇਕੱਠੇ ਹੁੰਦੇ ਠੀਕ ਆ, ਬਾਕੀ ਮੈਂ ਕਰ ਦਊਂਗਾ। ਪਰ ਉਹ ਤੋਂ ਬਾਅਦ ਮੈਂ ਧੰਨਵਾਦੀ ਆ ਇਹਨਾਂ ਡੋਨਰਾਂ ਦਾ, ਜਿਨ੍ਹਾਂ ਨੇ ਕਦੇ ਇਦਾਂ ਦੀ ਨੌਬਤ ਆਉਣ ਹੀ ਨਹੀਂ ਦਿੱਤੀ ਤੇ ਹੁਣ ਜਿਹੜਾ ਸਾਡਾ ਟੂਰਨਾਮੈਂਟ ਹੈ, ਇਹਦਾ ਬਜਟ ਜਿਹੜਾ ਸੱਤ ਅੱਠ ਲੱਖ ਤੱਕ ਜਿਹੜਾ ਪਹੁੰਚ ਜਾਂਦਾ ਆ। ਤੇ ਇਹ ਸਾਰਾ ਜਿਹੜਾ ਡੋਨਰਾਂ ਦੀ ਸਹਾਇਤਾ ਆ, ਚਾਹੇ ਉਹ ਐਨ ਆਰ ਆਈ ਸਾਡੇ, ਚਾਹੇ ਇੱਥੇ ਸਾਡੇ ਜਿਹੜੇ ਆ, ਵੱਧ ਤੋਂ ਵੱਧ ਜਿੰਨੇ ਵੀ ਕਿਸੇ 'ਚ ਪਹੁੰਚੇ, ਉਹ ਸਭ ਤੋਂ ਵੱਧ ਤੋਂ ਵੱਧ ਜਿਹੜੀ ਇਹ ਸਾਡੀ ਇਹ ਹੈਲਪ ਕਰਦਾ। ਮੈਂ ਉਹਨਾਂ ਸਾਰਿਆਂ ਦਾ, ਚਾਹੇ ਕੋਈ ਵੱਧ ਕਰਦਾ ਚਾਹੇ ਕੋਈ ਆਪਣੇ ਵਿੱਤ ਮੁਤਾਬਕ ਜਿੰਨਾ ਵੀ ਕਰਦਾ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ। ਵੱਡੀ ਗੱਲ ਹੈ ਜਿਹੜੇ ਇਹ ਆਪਣੇ ਫਿਜ਼ੀਕਲੀ ਨਾਲ ਜੁੜਨਾ ਜਿਹੜਾ, ਇਹ ਬਹੁਤ ਵੱਡੀ ਗੱਲ ਆ। ਸਾਡੇ ਜਿਹੜੇ ਸਾਰੇ ਸਪੋਰਟਸਮੈਨ ਆ ਲਗਭਗ, ਕੋਈ ਫੁੱਟਬਾਲ ਦੇ ਖੇਤਰ ਜਾਂ ਹੋਰ ਕਿਸੇ ਖੇਤਰ ਵਿੱਚ, ਉਹ ਸਾਡੇ ਇਸ ਟੂਰਨਾਮੈਂਟ ਨਾਲ ਜੁੜੇ ਹੋ ਆ। ਇਸ ਸਾਲ ਵੀ ਜਿਹੜਾ ਆ ਪਿਛਲੇ ਸਾਲਾਂ ਵਾਂਗ ਪੰਜਾਬ ਦੀਆਂ ਚੋਟੀ ਦੀਆਂ ਚੌਦਾਂ ਟੀਮਾਂ ਜਿਹੜੀਆਂ ਇਸ ਟੂਰਨਾਮੈਂਟ 'ਚ ਭਾਗ ਲੈ ਰਹੀਆਂ। ਅੱਜ ਦੋ ਮੈਚ ਹੋਣੇ ਆ, ਕੱਲ੍ਹ ਤੇ ਪਰਸੋਂ ਜਿਹੜੇ ਆ ਤਿੰਨ ਤਿੰਨ ਮੈਚ ਹੋਣੇ ਆ ਤੇ ਫਿਰ ਉਹ ਤੋਂ ਬਾਅਦ ਦੋ ਦੋ ਮੈਚ ਤੇ ਲਾਸਟ ਦਿਨ ਜਿਹੜਾ ਆ ਫਾਈਨਲ ਮੈਚ ਜਿਹੜਾ ਇੱਕ ਹੋਣਾ। ਤੇ ਮੈਂ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਮੈਚ ਅਸੀਂ ਕਰਵਾ ਰਹੇ ਆ, ਇਹ ਕਰਾਉਣ ਦਾ ਫਾਇਦਾ ਤਦ ਹੀ ਆ ਜੇ ਤੁਸੀਂ ਇਹਨਾਂ ਨੂੰ ਆ ਕੇ ਜਿਹੜੇ ਆ ਖਿਡਾਰੀਆਂ ਨੂੰ ਉਤਸ਼ਾਹਿਤ ਕਰੋ। ਗੱਲ ਅਸੀਂ ਕਰਦੇ ਆ, ਗੱਲ ਚਾਹੇ ਨਸ਼ਿਆਂ ਦੀ ਕਰਦੇ ਆ, ਕੁਛ ਵੀ ਕਰਦੇ ਆ, ਹਰ ਇੱਕ ਬੰਦੇ ਨੂੰ ਪਤਾ ਵੀ ਨਸ਼ੇ ਮਾੜੇ ਆ, ਇਹਨਾਂ ਖਿਡਾਰੀਆਂ ਨੂੰ ਵੀ ਪਤਾ। ਜਦੋਂ ਗਲਤ ਪਾਸੇ ਪੈਂਦੇ ਪਤਾ ਨਹੀਂ ਮੱਤ ਮਾਰੀ ਜਾਂਦੀ ਆ। ਇਸ ਕਰਕੇ ਮੈਂ ਖਿਡਾਰੀਆਂ ਨੂੰ ਇਹੀ ਕਹਾਂਗਾ ਵੀ ਆਪਣੇ ਆਪ ਦਾ ਮਨ ਬਣਾ ਲਓ ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਕਦੇ ਸਰਕਾਰਾਂ ਤੇ ਇਹ ਟੇਕ ਰੱਖ ਕੇ ਵੀ ਨਸ਼ੇ ਬੰਦ ਕਰ ਦੇਣਗੀਆਂ, ਨਹੀਂ ਹੋਣੇ ਕਦੇ ਵੀ, ਜਦੋਂ ਤੱਕ ਇਹਨਾਂ ਦੇ ਪੇਰੈਂਟਸ ਇਹ ਬੱਚਿਆਂ ਦਾ ਜਿਹੜਾ ਪੂਰਾ ਖਿਆਲ ਨਹੀਂ ਰੱਖਦੇ। ਇਹ ਹੁਣ ਸਮਾਂ ਜਿਹੜਾ ਆ, ਖਾਸ ਤੌਰ ਤੇ ਆ ਜਿਹੜੀ ਆ ਏਜ ਹੈ ਇਹਨਾਂ ਬੱਚਿਆਂ ਦੀ, ਇਹ ਸਾਂਭਣ ਦੀ ਲੋੜ ਆ।
ਇਹ ਟੂਰਨਾਮੈਂਟ ਗੁਰਦਿਆਲ ਜੀ ਅ, ਮਾਸਟਰ ਹਰਬੰਸ ਸਿੰਘ ਦੀ ਯਾਦ ਨੂੰ ਸਮਰਪਿਤ ਕੀਤਾ, ਤੁਸੀਂ ਕੀ ਕਹਿਣਾ ਚਾਹੁੰਦੇ?
ਇਸ ਹਾਂਜੀ ਹਾਂਜੀ ਹਰਬੰਸ ਸਿੰਘ ਜੀ ਬਹੁਤ ਹੀ ਸਾਡੇ ਸਤਿਕਾਰਯੋਗ ਜਿਹੜੇ ਪ੍ਰੈਸ ਸਕੱਤਰ ਰਹੇ ਆ। ਮੈਂ ਪਹਿਲਾਂ ਗਲਤੀ ਮਹਿਸੂਸ ਕਰਦਾ ਜਦੋਂ ਕਿ ਮੈਨੂੰ ਸ਼ੁਰੂਆਤ 'ਚ ਇਹ ਗੱਲ ਕਰਨੀ ਚਾਹੀਦੀ ਸੀ, ਮੇਰੇ ਦਿਮਾਗ 'ਚੋਂ ਇਹ ਗੱਲ ਨਿਕਲ ਗਈ, ਮੈਂ ਮਾਫੀ ਚਾਹੁੰਦਾ।
ਚਲੋ
ਪਰ ਹਰਬੰਸ ਸਿੰਘ ਜੀ ਸਾਨੂੰ ਜਿਹੜੀ ਆ ਬਹੁਤ ਘਾਟ ਰੜਕ ਰਹੀ ਆ। ਭਾਵੇਂ ਕਿ ਹੁਣ ਤਲਵਿੰਦਰ ਉਸ ਕੰਮ ਨੂੰ ਸਾਂਭ ਰਿਹਾ, ਪਰ ਜਿਹੜੀ ਬੰਦੇ ਦੀ ਘਾਟ ਜਿਹੜੀ ਹੁੰਦੀ ਆ ਉਹ ਸਾਰੇ ਤਕਰੀਬਨ ਹੁਣ ਤਲਵਿੰਦਰ ਨੂੰ ਹੌਲੀ ਹੌਲੀ ਜਿਹੜੀ ਆ ਇਹ ਵਾਕਫੀਅਤ ਹੋਣੀ ਆ ਸਾਰੇ ਸਾਥੀਆਂ ਬਾਰੇ। ਉਹਨੂੰ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੁੰਦੀ, ਉਹਨੂੰ ਬੈਠੇ ਨੇ ਇੱਥੇ ਖਬਰ ਬਣਾ ਲੈਣੀ ਸਾਰਾ ਕੁਝ, ਸਾਨੂੰ ਪ੍ਰੈਸ ਵਾਲਿਆਂ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ। ਤੇ ਮੈਂ ਆਪਣੀ ਕਮੇਟੀ ਵੱਲੋਂ ਇਹੀ ਅਰਦਾਸ ਕਰਦਾ ਵੀ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇ। ਮੇਰਾ ਪਹਿਲਾ ਯਤਨ ਸੀਗਾ, ਮੈਂ ਤਾਂ ਹਰਜੋਗ ਸਰ ਨੇ ਉਹਨੂੰ ਕਿਹਾ ਸੀਗਾ ਵੀ ਹਰਬੰਸ ਇੱਦਾਂ ਕਰ, ਤੂੰ ਗੁਰਦਾ ਬਦਲ ਲਾ ਯਾਰ। ਹੈਂ, ਕਹਿੰਦਾ ਨਹੀਂ ਗੁਰਦਿਆਲ ਸਿੰਘ ਵੀ ਜਿੰਨਾ ਚਿਰ ਹੈਗਾ ਇੱਦਾਂ ਹੀ ਠੀਕ ਆ, ਮੈਂ ਹੁਣ ਹੋਰ ਨਹੀਂ ਕੁਛ ਵੀ ਕਰਨਾ। ਪਰ ਅੱਜ ਵੀ ਮੈਨੂੰ ਬਹੁਤ ਯਾਦ ਆਉਂਦੀ ਆ, ਪਿਛਲੇ ਸਾਲ ਜਦੋਂ ਉਹਨਾਂ ਦੀ ਡੈਥ ਹੋਈ, ਮੈਂ ਇੱਥੇ ਸੀ ਕੁਦਰਤੀ, ਤੇ ਮੈਂ ਉਹਨਾਂ ਦੇ ਸੰਸਕਾਰ ਤੇ ਵੀ ਪਹੁੰਚਿਆ ਸੀ।
ਹੂੰ,
ਤੇ ਬਹੁਤ ਦੁੱਖ ਦੀ ਗੱਲ, ਇਹ ਬੰਦੇ ਦੀ ਘਾਟ ਜਿਹੜੀ ਆ ਪੂਰੀ ਹੁੰਦੀ, ਖਾਸ ਤੌਰ ਤੇ ਸਾਡੇ ਟੂਰਨਾਮੈਂਟ ਨੂੰ ਬਹੁਤ ਉਹਨਾਂ ਦੀ ਜਿਹੜੀ ਆ ਘਾਟ ਰੜਕਦੀ ਆ। ਤੇ ਮੈਂ ਉਹਨਾਂ ਦੇ ਪਰਿਵਾਰ ਨਾਲ ਵੀ ਜਿਹੜਾ ਆ ਇਹ ਇਸ ਪਲ ਦੇ ਵਿੱਚ ਆਪਣੇ ਜਿਹੜੇ ਆ ਸ਼ਰਧਾ ਦੇ ਫੁੱਲ ਭੇਟ ਕਰਦਾ। ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਵਾਹਿਗੁਰੂ ਜੀ ਕਾ ਖਾਲ
ਹਾਂਜੀ ਮੈਨੇਜਰ ਸਾਹਿਬ, ਤੁਸੀਂ ਇੱਥੇ ਟੂਰਨਾਮੈਂਟ 'ਤੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪਾਲ ਸਿੰਘ, ਬੈਂਕ ਮੈਨੇਜਰ, ਡੀਸੀ ਬੈਂਕ ਨਵਾਂ ਸ਼ਹਿਰ ਦਾ, ਨਵਾਂ ਸ਼ਹਿਰ ਤੋਂ ਇਸ ਸ਼ਹੀਦ ਸ਼ਹੀਦ ਆਜ਼ਮ ਭਗਤ ਸਿੰਘ ਮੈਮੋਰੀਅਲ ਕਮੇਟੀ ਦਾ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਸਾਨੂੰ ਇਸ ਟੂਰਨਾਮੈਂਟ ਵਿੱਚ ਲੰਗਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਸਾਨੂੰ ਬਸ ਹੀ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਜੀ ਲੰਗਰ ਦੀ ਸੇਵਾ ਕਰਨ ਦਾ। ਸਾਡੀ ਵੈਸੇ ਤਾਂ ਸਾਡੀ ਸਾਰੀਆਂ ਬੈਂਕਾਂ ਬਹੁਤ ਜ਼ਿਆਦਾ ਨੇ, ਪਰ ਸਾਡੀ ਬੈਂਕ ਦਾ ਮੇਨ ਮੋਟਿਵ ਇਹ ਆ ਕਿ ਅਸੀਂ ਪੰਜਾਬ ਦੇ ਸਪੋਰਟ ਨੂੰ ਪੰਜਾਬ ਵਿੱਚ ਸਪੋਰਟ ਨੂੰ ਪ੍ਰਮੋਟ ਕਰੀਏ ਔਰ ਇਸ ਚੀਜ਼ ਲਈ ਅਸੀਂ ਲਗਾਤਾਰ ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਸ਼ਹਿਰਾਂ ਵਿੱਚ ਕਬੱਡੀ ਟੂਰਨਾਮੈਂਟਸ, ਛਿੰਝ ਮੇਲੇ ਅਤੇ ਟੂ ਫੁੱਟਬਾਲ ਟੂਰਨਾਮੈਂਟ ਲਗਾਤਾਰ ਕਰਵਾ ਰਹੇ ਹਾਂ। ਔਰ ਬੜੀ ਤੁਹਾਨੂੰ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਅਸੀਂ ਨਾ ਪਿੰਡਾਂ ਪਿੰਡਾਂ ਵਿੱਚ ਹੈਲਥ ਕੈਂਪ ਵੀ ਬਹੁਤ ਲਗਾ ਰਹੇ ਹਾਂ। ਅਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਜੀ, ਸਾਡੀ ਜਿਹੜੀ ਬੈਂਕ ਆ ਦੇ ਕੁਛ ਮੋਟਿਵਸ ਨੇ, ਜਿਹਦਾ ਸਾਡਾ ਰੇਟ ਆਫ ਇੰਟਰਸਟ ਸਭ ਤੋਂ ਵੱਧ ਰੇਟ ਆਫ ਇੰਟਰਸਟ ਹੈ ਐਫ ਡੀ ਉੱਪਰ। Normal it is eight point zero five and senior citizen eight point five five. ਔਰ ਸੈਕਿੰਡ ਸਾਡਾ ਖੁੱਲ੍ਹੇ ਖਾਤੇ 'ਤੇ ਵੀ ਸੇਵਿੰਗ 'ਤੇ ਵਿਆਜ ਅਪ ਟੂ ਅੱਠ ਪਰਸੈਂਟ ਅਸੀਂ ਪ੍ਰੋਵਾਈਡ ਕਰਦੇ ਹਾਂ। ਗੋਲਡ ਲੋਨ ਵਿੱਚ ਸਾਡੀ ਨੰਬ ਸਾਡੀ ਬੈਂਕ ਨੰਬਰ ਵਨ ਹੈ, ਜਿਹਨੂੰ ਕਹਿੰਦੇ easy and at lower rate of interest 'ਤੇ। ਐਂਡ ਸਾਡੀ ਬੈਂਕ ਪੈਸੇ ਬਾਹਰ ਭੇਜਦੀ ਹੈ ਜੀ low rate of inter low rate rates 'ਤੇ। ਯਾਨੀ ਕਿ ਕੋਈ ਵੀ ਬਾਹਰ ਪੈਸੇ ਭੇਜਣਾ ਚਾਹੁੰਦਾ ਹੋਵੇ, ਸਾਨੂੰ ਇੱਕ ਵਾਰ ਜ਼ਰੂਰ ਕੰਟੈਕਟ ਕਰਿਓ ਸੋ that ਅਸੀਂ ਬੰਦੇ ਦਾ ਫਾਇਦਾ ਕਰ ਸਕੀਏ। ਬਾਕੀ ਬਾਕੀ ਮੈਂ ਬਹੁਤ ਹੀ ਧੰਨਵਾਦ ਹਾਂ ਫਿਰ ਇਸ ਕਮੇਟੀ ਦਾ, ਜਿਨ੍ਹਾਂ ਨੇ ਲਗਾਤਾਰ ਇਸ ਪੰਜਾਬ ਨੂੰ ਪੰਜਾਬ ਨੂੰ ਹੈਲਥੀ ਬਣ ਹੈਲਥੀ ਰੱਖਣ ਵਾਸਤੇ ਇਹ ਉਪਰਾਲੇ ਚਲਾ ਰਹੇ ਨੇ, ਮੈਚ ਚਲਾ ਰਹੇ ਨੇ, ਤੇ ਸਾਡੀ ਬੈਂਕ ਦਾ ਵੀ ਇਹੀ ਮੋਟੋ ਆ।
ਮੈਨੇਜਰ ਸਾਹਿਬ, ਕਿੱਥੇ ਕਿੱਥੇ ਤੁਸੀਂ ਇਹ ਬ੍ਰਾਂਚਾਂ ਕਿੱਥੇ ਕਿੱਥੇ ਤੁਹਾਡੀਆਂ?
ਸਰ ਦੇਖੋ, ਸਾਡੀ ਪ- ਸਾਡੀ ਇੰਡੀਆ ਵਿੱਚ ਡਿਸਟ੍ਰਿਕਟ ਲੈਵਲ ਤੇ ਬ੍ਰਾਂਚਾਂ ਨੇ। ਨਵਾਂ ਸ਼ਹਿਰ ਵਿੱਚ ਸਾਡੀ ਬੰਗਾ ਰੋਡ ਨੀਅਰ ਆਪਣਾ ਨੀਅਰ ਆਪਣਾ ਚਾਏ ਵਾਲੇ ਦੇ ਕੋਲ ਸਾਡੀ ਬ੍ਰਾਂਚ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਸ ਤਰ੍ਹਾਂ ਦੀ ਇਹ ਬ੍ਰਾਂਚ ਦੇ ਵਿੱਚ ਸੇਵਾਵਾਂ ਖੇਡਾਂ ਲਈ ਵੀ ਤੁਸੀਂ ਦਿੰਦੇ ਆ?
ਸਰ, ਅਸੀਂ ਸਪੋਜ਼ ਸਾਨੂੰ ਕੋਈ ਪਾਰਟੀ, ਸਾਨੂੰ ਕੋਈ ਕਮੇਟੀ ਆ ਕੇ ਕੰਟੈਕਟ ਕਰਦੀ ਹੈ ਕਿ ਸਰ ਸਾਨੂੰ ਸਪਾ- ਸਾਨੂੰ ਸਪਾਂਸਰ ਕਰੋ, ਅਸੀਂ ਸਪਾਂਸਰ ਕਰਦੇ ਹਾਂ। ਔਰ ਸੈਕੰਡ, ਸਾਡਾ ਸਪਾਂਸਰ ਕਰਨ ਦਾ ਮਤਲਬ ਇਹ ਹੁੰਦਾ ਕਿ ਘੱਟੋ ਘੱਟ ਜਾ ਕੇ ਅਸੀਂ ਪਿੰਡਾਂ ਪਿੰਡਾਂ ਵਿੱਚ ਅ, ਆਪਣਾ ਬੈਂਕ ਬਾਰੇ ਦੱਸੀਏ ਔਰ ਸੈਕੰਡ ਲੋਕ ਵੱਧ ਤੋਂ ਵੱਧ ਆਪਣੇ ਆਪ ਨੂੰ ਫਿਟ ਰੱਖਣ।
ਪਹਿਲਾਂ ਵੀ ਇਸ ਟੂਰਨਾਮੈਂਟ 'ਚ ਤੁਸੀਂ ਆਏ ਜੀ? ਪਿਛਲੇ ਸਾਲ?
ਨਹੀਂ ਸਰ, ਇਸ ਨਹੀਂ ਸਰ, ਨਹੀਂ ਸਰ, ਸਰ ਅਸੀਂ ਫਸਟ ਟਾਈਮ ਆਏ ਹਾਂ ਜੀ ਇਸ ਟੂਰਨਾਮੈਂਟ ਵਿੱਚ।
ਅੱਛਾ ਜੀ, ਖਿਡਾਰੀਆਂ ਲਈ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਬਸ ਮੈਂ ਤਾਂ ਖਿਡਾਰੀਆਂ ਨੂੰ ਇਹੀ ਕਰਨਾ ਚ- ਕਹਿਣਾ ਚਾਹੁੰਦਾ ਕਿ ਤੁਸੀਂ ਨਸ਼ਾ ਮੁਕਤ, ਹਾਂ ਹਾਂ, ਨਸ਼ਾ ਮੁਕਤ ਹੋਵੇ punjab ਸਾਡਾ, ਹੋਵੇ ਹੱਸਦਾ ਵਸਦਾ ਰਹੇ। ਔਰ ਸੈਕੰਡ, ਮੈਂ ਮੇਨ ਮੇਨ ਇਸ ਚੀਜ਼ ਵਿੱਚ ਸਾਡਾ ਮੋਟਿਵ ਹੈ ਜੀ ਹਰਦੀਪ ਸਿੰਘ ਕਾਮਾ ਜੀ। ਹਰਦੀਪ ਸਿੰਘ ਕਾਮਾ ਜੀ ਸਾਡੇ ਬਹੁਤ ਹੀ ਰਿਸਪੈਕਟੇਬਲ ਸਾਡੇ ਐਚ ਐਨ ਏ ਕਸਟਮਰਸ ਨੇ ਔਰ ਉਹਨਾਂ ਨੇ ਸਾਨੂੰ ਇੱਕ ਵਾਰੀ ਕਿਹਾ ਕਿ ਆਪਾਂ ਨੇ, ਉਹਨਾਂ ਨੇ ਸਾਨੂੰ ਕਿਹਾ ਨਹੀਂ, ਆਪਾਂ ਵੈਸੇ ਗੱਲ ਕੀਤੀ ਕਿ ਸਰ ਜਿਹੜਾ ਤੁਸੀਂ ਪਿੰਡ ਟੂਰਨਾਮੈਂਟ ਕਰਾ ਰਹੇ ਹੋ ਸਰ, ਖੈਰ ਸਪੋਜ਼ ਆਪਾਂ ਉਹਨਾਂ ਦੇ ਪਿੰਡ ਵਿੱਚ ਨਾ ਅ, ਪਿੰਡ ਕਾਮਾ ਵਿੱਚ ਤੀ ਤੀਜ ਦਾ ਤਿਉਹਾਰ ਆਪਾਂ ਕੀਤਾ ਸੀ, ਸਪਾਂਸਰ ਕੀਤਾ ਸੀ।
ਠੀਕ ਹੈ।
ਔਰ ਉਹ ਤੋਂ ਬਾਅਦ ਅੰਕਲ ਨੂੰ ਅਸੀਂ ਵੈਸੇ ਮਜ਼ਾਕ ਨਾਲ ਕਿਹਾ, ਅੰਕਲ ਜੀ ਆਪਾਂ ਇੱਥੇ ਵੀ ਕਰਨਾ ਚਾਹੁੰਦੇ ਹਾਂ। ਸੋ ਉਹਨਾਂ ਨੇ ਸਾਨੂੰ ਪ੍ਰਾਇਓਰਟੀ ਦਿੱਤੀ। ਸੋ ਹਰਦੀਪ ਸਿੰਘ ਕਾਮਾ ਜੀ ਦਾ ਔਰ ਸਾਰੀ ਕਮੇਟੀ ਦਾ, ਪ੍ਰਿੰਸੀਪਲ ਸਾਹਿਬ ਦਾ, then Harjeet Singh ji ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।
ਇਹ ਫੰਡ ਜਿਹੜੇ ਤੁਸੀਂ ਸਟਾਫ ਵੱਲੋਂ ਅਰੇਂਜ ਕਰਦੇ ਆ ਕਿ ਬੈਂਕ ਵੱਲੋਂ?
ਨਹੀਂ ਨਹੀਂ, ਬੈਂਕ ਵੱਲੋਂ। ਬੈਂਕ ਨੂੰ ਅਸੀਂ ਬੈਂਕ ਨੂੰ ਸਾਨੂੰ ਅਪਰੂਵਲ ਲੈਣੀ ਪੈਂਦੀ ਆ, ਸਾਡੀ ਬੈਂਕ ਹੀ ਸਾਨੂੰ ਪ੍ਰੋਵਾਈਡ ਕਰਦੀ ਹੈ।
ਠੀਕ ਹੈ ਜੀ।
ਹਾਂਜੀ, ਇਹ ਸਾਡੇ ਦਲਵਿੰਦਰ ਸਿੰਘ ਨੇ ਕੁਛ ਇਹ ਵੀ।
ਹਾਂਜੀ, ਹੋਰ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਬਸ ਸਭ ਮੈਂ ਆਪਾਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਮਤਲਬ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਅਤੇ ਆਪਾਂ ਇੱਥੇ ਯੋਗਦਾਨ ਪਾਇਆ ਜੀ ਇੱਥੇ ਬੈਂਕ ਵੱਲੋਂ।
ਠੀਕ ਹੈ ਜੀ।